ਮੈਂ ਸਤੀਸ਼ ਰਿਹਾਨ, ਸਾਬਕਾ ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ। ਮੈਂ ਜਿਹੜੀ ਇਹ ਚੋਣ ਲੜਨ ਜਾ ਰਿਹਾ, ਮੈਂ ਬਹੁਤ ਵੱਡੇ ਵਿਕਾਸ ਦੇ ਮੁੱਦੇ ਤੇ ਚੋਣ ਲੜਨ ਜਾ ਰਿਹਾ ਵਾਂ, ਕਿਉਂਕਿ ਪਹਿਲੋਂ ਵੀ ਮੈਂ ਇਸ ਤੋਂ ਪਹਿਲੀ ਟਰਮ ਦੇ ਵਿੱਚ ਨਗਰ ਪੰਚਾਇਤ ਸ਼ਾਹਕੋਟ ਦਾ ਪ੍ਰਧਾਨ ਸੀਗਾ, ਜਿਹਦੇ ਵਿੱਚ ਮੇਰੇ ਤੇ ਬਹੁਤ ਵੱਡਾ ਹੱਥ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ, ਐਮਐਲਏ ਹਲਕਾ ਸ਼ਾਹਕੋਟ ਦਾ ਸੀਗਾ। ਉਹਨਾਂ ਨੇ ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਲਿਆ ਕੇ ਸ਼ਾਹਕੋਟ ਦੀ ਨੁਹਾਰ ਬਦਲੀ। ਅੱਜ ਵੀ ਉਹਨਾਂ ਦੀ ਸੋਚ ਜਿਹੜੀ ਆ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜਨ ਦੀ ਆ। ਜਿੰਨੇ ਵੀ ਉਹਨਾਂ ਨੇ ਕੈਂਡੀਡੇਟ ਇਸ ਇਲੈਕਸ਼ਨ ਦੇ ਵਿੱਚ ਖੜੇ ਕੀਤੇ ਆ, ਬਹੁਤ ਹੀ ਸਾਫ਼ ਸੁਥਰੀ ਵਾਲੇ, ਛਵੀ ਵਾਲੇ ਸਾਰੇ ਕੈਂਡੀਡੇਟ ਆ। ਜੇ ਆਪਾਂ ਕੰਪੈਰੀਜ਼ਨ ਕਰੀਏ ਬਾਕੀ ਕੈਂਡੀਡੇਟਾਂ ਦਾ, ਇਹ ਬਹੁਤ ਵਧੀਆ ਕੈਂਡੀਡੇਟ ਆ। ਇਹਨਾਂ ਦਾ ਜਿਹੜਾ ਛਵੀ ਇੱਦਾਂ ਦੀ ਸਾਫ਼ ਸੁਥਰੀ ਆ, ਕਿਉਂਕਿ ਸਰਦਾਰ ਹਰਦੇਵ ਸਿੰਘ ਜੀ ਲਾਡੀ ਜੀ ਦੀ, ਰਾਣਾ ਗੁਰਜੀਤ ਸਿੰਘ ਜੀ ਦੀ ਛਤਰ ਛਾਇਆ ਬਸ ਸਾਡੇ ਉੱਤੇ। ਅਸੀਂ ਇਹਨਾਂ ਦੇ ਪੂਰੇ ਮਤਲਬ ਕਰ ਕਮਲਾਂ ਤੇ ਚੱਲਦੇ ਆ, ਇਹਨਾਂ ਦੇ ਕਹਿਣ ਤੇ ਚੱਲਦੇ ਆ, ਤੇ ਜਿਹੜੀ ਸਾਡੀ ਨਗਰ ਪੰਚਾਇਤ ਆ, ਇਹ ਬਹੁਤ ਭਾਰੀ ਬਹੁਮਤ ਦੇ ਨਾਲ ਤੁਹਾਡੇ ਸਾਹਮਣੇ ਇੱਕੀ ਤਰੀਕ ਨੂੰ ਆਪਣੀ ਕਮੇਟੀ ਅਸੀਂ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਲੋਕਾਂ ਨੇ ਸੋਚਿਆ ਹੀ ਨਹੀਂ ਹੋਊਗਾ ਵੀ ਜਿੰਨਾ ਸਾਨੂੰ ਬਹੁਮਤ ਮਿਲ ਜੂਗਾ। ਅਸੀਂ ਮੈਂ ਤਾਂ ਮੇਰੀ ਸੋਚ ਇਹ ਆ ਵੀ ਤੇਰਾਂ ਦੇ ਤੇਰਾਂ ਵਾਰਡ ਅਸੀਂ ਜਿੱਤ ਰਹੇ ਹਾਂ ਇਸ ਵੇਲੇ, ਕਿਉਂਕਿ ਜਿਹੜੇ ਵਿਰੋਧੀ ਧਿਰ ਆ ਅੱਜ ਦੀ ਤਰੀਕ 'ਚ ਉਹ ਬਹੁਤ ਬੌਖਲਾਹਟ ਦੇ ਵਿੱਚ ਆਏ ਹੋਏ ਆ। ਕੋਈ ਕਿਸੇ ਦੇ ਪੋਸਟਰ ਪਾਟੀ ਜਾਂਦਾ, ਕੋਈ ਕੁਛ ਪਾਟੀ ਜਾਂਦਾ। ਅਸੀਂ ਲੋਕਾਂ ਦੇ ਦਿਲਾਂ ਵਿੱਚ ਵੱਸੇ ਆ, ਜ਼ਮੀਨੀ ਹਕੀਕਤ ਨਾਲ ਜੁੜੇ ਆ। ਜਿੰਨਾ ਮੈਨੂੰ ਮੇਰਾ ਵਾਰਡ, ਮੇਰਾ ਪਰਿਵਾਰ ਮੈਨੂੰ ਪਿਆਰ ਕਰਦਾ, ਮੈਂ ਉਹਦੇ ਬਾਰੇ ਬਿਆਨ ਨਹੀਂ ਕਰ ਸਕਦਾ। ਉਹਨਾਂ ਪਰਿਵਾਰਾਂ ਦਾ ਮੇਰੇ ਤੇ ਬਹੁਤ ਵੱਡਾ ਆਸ਼ੀਰਵਾਦ।
ਵੋਟਾਂ ਦਾ ਦਿਨ ਨੇੜੇ ਆ ਰਿਹਾ, ਡੋਰ ਟੂ ਡੋਰ ਚੱਲ ਰਿਹਾ ਹੈ।
ਹਾਂਜੀ।
ਹਾਂਜੀ, ਵੋਟਰਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਵੋਟਰਾਂ ਦੇ ਮਨ ਮਨ 'ਚ ਉਤਸ਼ਾਹ, ਉਹ ਕੰਪੇਅਰ ਕਰ ਰਹੇ ਆ ਵੀ ਕਿਹੜੇ ਕਿਹੜੇ ਕੈਂਡੀਡੇਟ ਕਿਹੜੇ ਕਿਹੜੇ ਵਾਰਡ 'ਚ ਖੜੇ ਆ। ਉਹ ਸਾਫ਼ ਸੁਥਰੀ ਛਵੀ ਵਾਲੇ ਵਾਰਡਾਂ ਦੇ ਨਾਲ ਚੱਲਣ ਨੂੰ ਤਿਆਰ ਆ, ਉਹਨਾਂ ਨੂੰ ਵੋਟਾਂ ਪਾਉਣ ਨੂੰ ਤਿਆਰ ਆ, ਕਿਉਂਕਿ ਸ਼ਾਹਕੋਟ ਛੋਟਾ ਜਿਹਾ ਸ਼ਹਿਰ ਆ, ਹਰ ਬੰਦੇ ਦਾ ਪਿਆਰ ਮੁਹੱਬਤ ਤਾਂ ਹੁੰਦਾ ਹੀ ਆ, ਪਰ ਉਹ ਕੰਪੈਰੀਜ਼ਨ ਜਿਹੜਾ ਕਰਦੇ ਆ, ਉਹਦਾ ਹੀ ਸਾਡੇ ਵਧੀਆ ਕੈਂਡੀਡੇਟਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਣ ਜਾ ਰਿਹਾ ਵਾ।
ਜਿੱਤ ਤੋਂ ਬਾਅਦ ਪਹਿਲੇ ਨੰਬਰ ਤੇ ਵਾਰਡ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਆ?
ਸੌ ਪਰਸੈਂਟ ਵਾਰਡ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਪੂਰਾ ਕੀਤਾ ਜਾਊਗਾ, ਬੇਸ਼ੱਕ ਪਹਿਲੋਂ ਮੇਰੀ ਟਰਮ ਦੇ ਵਿੱਚ ਪੂਰਾ ਸੀ। ਨਾਲੀਆਂ ਦਾ ਪ੍ਰਬੰਧ ਪੂਰਾ ਕੀਤਾ ਜਾਊ, ਸਫਾਈ ਦਾ ਪ੍ਰਬੰਧ ਪੂਰਾ ਕੀਤਾ ਜਾਊ। ਕਿਤੇ ਰਿਪੇਅਰਾਂ ਹੋਣ ਵਾਲੀਆਂ, ਪਹਿਲ ਦੇ ਆਧਾਰ ਤੇ ਰਿਪੇਅਰਾਂ ਕਰਾਂਗੇ। ਹਰ ਘਰ ਘਰ ਦੇ ਵਿੱਚ ਜਾ ਕੇ ਕਿਸੇ ਬੰਦੇ ਨੂੰ ਕੋਈ ਤਕਲੀਫ ਹੋਵੇ, ਕੋਈ ਪੈਨਸ਼ਨ ਦਾ ਕੇਸ ਹੋਵੇ, ਕੋਈ ਗਾਰਡਰ ਵਾਲਿਆਂ ਦਾ ਕੇਸ ਹੋਵੇ, ਪਹਿਲ ਦੇ ਮੁੱਦੇ ਤੇ ਲਿਆ ਕੇ ਉਹਦਾ ਹੱਲ ਕਰਾਵਾਂਗੇ।
ਠੀਕ ਹੈ। ਜੇ ਗੱਲ ਕਰੀਏ ਵਾਰਡ ਨੰਬਰ ਚਾਰ ਦੀ, ਇਸ ਵਿੱਚ ਜੀ ਪੂਰੀਆਂ ਵੋਟਾਂ ਕਿੰਨੀਆਂ ਨੇ?
ਪੂਰੀਆਂ ਵੋਟਾਂ ਸੱਤ ਸੌ ਅਠਾਸੀ ਵੋਟਾਂ।
ਸੱਤ ਸੌ ਅਠਾਸੀ ਵੋਟਾਂ, ਠੀਕ ਹੈ। ਤੇ ਨੌਜਵਾਨ ਪੀੜ੍ਹੀ ਵਾਸਤੇ ਕੀ ਵੱਖਰਾ ਦੇਖਣ ਨੂੰ ਮਿਲਿਆ?
ਨੌਜਵਾਨ ਪੀੜ੍ਹੀ ਵਾਸਤੇ ਮੇਰਾ ਇੱਕ ਸੰਦੇਸ਼ ਆ, ਕਿਉਂਕਿ ਮੇਰੇ ਜਿਹੜੇ ਵਾਰਡ ਦੇ ਨੌਜਵਾਨ ਆ, ਇਹ ਤਕਰੀਬਨ ਨਸ਼ਿਆਂ ਤੋਂ ਮੁਕਤ ਵਾ। ਮੈਂ ਇਹਨਾਂ ਲਈ ਹੋਰ ਇਹੀ ਕਰੂੰਗਾ ਵੀ ਕੋਈ ਜਿਮ ਦੇ ਵਿੱਚ ਜਾਣਾ, ਕਿਸੇ ਨੂੰ ਕਿਸੇ ਚੀਜ਼ ਦੀ ਸਪੋਰਟਸ ਅਦਾਰੇ ਦੇ ਵਿੱਚ ਜ਼ਰੂਰਤ ਆ, ਮੈਂ ਉਹਦੇ ਨਾਲ ਤਨ ਮਨ ਧਨ ਦੇ ਨਾਲ ਨੌਜਵਾਨਾਂ ਲਈ ਖੜਾ ਹਾਂ।
ਠੀਕ ਹੈ। ਲਾਸਟ ਵਿੱਚ ਜਾਂਦੇ ਵਕਤ, ਵੋਟਾਂ ਵਿੱਚ ਜਿਵੇਂ ਦਿਨ ਥੋੜੇ ਰਹਿ ਗਏ ਨੇ, ਤੁਹਾਨੂੰ ਪਤਾ ਹੈ, ਲਾਸਟ ਵਿੱਚ ਜਾਂਦੇ ਵਿੱਚ ਜਿੰਨੇ ਵੀ ਵੋਟਰਸ ਨੇ, ਉਹਨਾਂ ਨੂੰ ਤੁਹਾਡਾ ਮੈਸੇਜ?
ਹਾਂਜੀ। ਮੈਂ ਆਪਣੇ ਵੋਟਰਾਂ ਅੱਗੇ ਅਪੀਲ ਬੇਨਤੀ ਕਰਦਾ ਵਾਂ ਕਿ ਵਿਕਾਸ ਦੇ ਮੁੱਦੇ ਤੇ ਔਰ ਸ਼ਖਸੀਅਤ ਨੂੰ ਦੇਖ ਕੇ ਵੀ ਤਿੰਨ ਬੰਦੇ ਜਿਹੜੇ ਚਾਰ ਬੰਦੇ ਖੜੇ ਆ, ਕਿਹੜਾ ਬੰਦਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਮੇਲ ਕੇ ਖੜਾ, ਉਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ, ਤਾਂ ਕਿ ਉਹਦੀ ਕਾਮਯਾਬੀ ਜਿਹੜੀ ਮੇਰੇ ਵਾਰਡ ਦੀ, ਮੇਰਾ ਪਰਿਵਾਰ ਦੀ, ਮੇਰਾ ਵਾਰਡ, ਮੇਰਾ ਪਰਿਵਾਰ, ਇਹਨਾਂ ਸਾਰਿਆਂ ਦੀ ਕਾਮਯਾਬੀ ਹੋਊਗੀ।
ਸੰਦੇਸ਼।
ਇਹਨਾਂ ਦਾ ਇਹੀ ਮੈਂ ਸਾਰਿਆਂ ਦਾ ਅਪੀਲ ਬੇਨਤੀ ਕਰਦਾ, ਸਾਰਿਆਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਮੇਰਾ ਮੋਢੇ ਨਾਲ ਮੋਢਾ ਮੇਲ ਕੇ ਸਾਥ ਦਿੱਤਾ।